ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਆ ਸਵਾਇਆ ਨਗ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਦੀਪ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਬਾਈਲ ਨੰਬਰ ਉਨਾਸੀ ਅੱਠ ਸਤਾਹਠ ਸਤਾਰਾਂ ਚਾਰ ਸਤਵੰਜਾ।
ਠੀਕ ਹੈ ਵੀਰੇ, ਸੂਆ ਕਿੰਨਵਾਂ ਵੈੜਦਾ ਜੀ?
ਯਾਰ ਵੀਰੇ ਤੀਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਦਸ ਕੁ ਦਿਨ ਹੋ ਗਏ ਸੂਈ।
ਬੱਚਾ ਕੀ ਹੈ ਜੀ?
ਬੱਚਾ ਮਗਰ ਬਈ।
ਜੇਰ ਕੰਪਲੀਟ ਹੈ ਜੀ?
ਹਾਂ, ਜੇਰ ਦੀ ਕੰਪਲੀਟ।
ਕਿੰਨਾ ਨੈਟ ਦੁੱਧ ਤਿਆਰ ਹੈ ਜੀ?
ਦੁੱਧ ਹੈਗਾ ਇਹਦੇ ਥੱਲੇ ਹੈ ਸਤਾਰਾਂ, ਆਪਾਂ ਪੰਦਰਾਂ ਮੰਨ ਕੇ ਦੇਣੀ ਹੈ ਬਈ।
ਆਪਣੇ ਘਰੇ ਪੰਦਰਾਂ ਕਿਲੋ ਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ?
ਹਾਂ, ਕਰ ਸਕਦਾ।
ਥਣਾਂ ਦੀ ਓਕੇ ਹੈ ਜੀ?
ਹਾਂ, ਥਣਾਂ ਦੀ ਇੱਕ ਨੰਬਰ।
ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ।
ਜ਼ਰੂਰ ਬਈ।
ਸੂਆ ਤੀਜਾ ਸੂਈ ਆ ਜੀ, ਦਸ ਦਿਨ ਸਮਾਂ ਹੋ ਗਿਆ ਸੂਈ ਨੂੰ ਤੇ ਬੱਚਾ ਮਗਰ ਇਹਦੇ ਮੇਲ ਕਾਫ ਆ ਜਾਂਦਾ। ਦੁੱਧ ਬਾਈ ਦੱਸਦਾ ਕਿ ਸਤਾਰਾਂ ਕਿਲੋ ਹੀ ਆ, ਤੁਸੀਂ ਪੰਦਰਾਂ ਮੰਨ ਕੇ ਸੌਦਾ ਕਰ ਸਕਦੇ ਆ। ਤਸੱਲੀ ਬਾਈ ਦੇ ਘਰੇ ਕਰ ਲਿਓ। ਪੰਦਰਾਂ ਕਿਲੋ ਦੀ ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਸੋਹਣਾ ਕੱਟ ਵਾਲਾ, ਫਿਟਨੈਸ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ।
ਹਾਂ,
ਮੁੱਠੀ ਵਾਲਾ ਥਣ, ਉਹ ਪੂਰਾ ਫੂਡ ਛਾਂਗ ਨਹੀਂ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਕੱਲਾ ਕੱਲਾ ਨਿਖੜਵਾ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਕੱਦ ਕਾਠ ਵੀ ਚੰਗਾ ਆ ਜਾਂਦਾ। ਤੇ ਬਾਕੀ ਤੁਸੀਂ ਹਵਾਨੇ ਦੀ ਫਿਟਨੈਸ ਚੈੱਕ ਕਰ ਸਕਦੇ ਆ। ਆਏ ਨਹੀਂ ਬਈ ਟੁੱਟਵਾਂ ਲੇਵਾ, ਫਾਇਦਾ ਹੀ ਹੁੰਦਾ ਬਈ ਫਿਟਨੈਸ ਵਾਲੇ ਲੇਵੇ ਦਾ, ਦੁੱਧ ਵੀ ਕਰਮ ਵਾਲੀਆਂ ਚੰਗਾ ਕੱਢ ਦਿੰਦੀਆਂ ਤੇ ਮਸਟੈਟਸ ਵਗੈਰਾ ਵੀ ਨਹੀਂ ਹੁੰਦੀ।
ਇਹ ਤਾਂ ਬਾਕੀ ਬਈ ਵੱਡੀ ਹੈ, ਕੋਈ ਛੋਟੀ ਮੰਨ ਕੇ ਨਾ ਆਵੇ ਬਸ।
ਹੂੰ, ਛੋਟੀ ਮੰਨ ਕੇ ਨਾ ਆਵੇ, ਕੱਦ ਕਾਠ ਦੀ ਵੀਰੇ ਪੂਰੀ ਚੰਗੀ ਆ, ਵਜਨ ਵਜੂਦ ਵੀ ਪੂਰਾ ਚੰਗਾ।
ਵਜਨ ਵਜੂਦ ਦੀ ਵੀ ਚੰਗੀ ਹੈ।
ਤੇ ਬਈ ਡਿਮਾਂਡ ਕਰਨੀ ਜਾਇਜ਼, ਜਿਹੜੇ ਲੈਣੇ ਹੀ ਆ ਉਹੀ ਦੱਸਿਓ ਜੀ।
ਹਾਂਜੀ। ਮੁੱਲ ਯਾਰ ਬਈ ਸੱਠ ਕਰਾ ਲਾ, ਪੈਂਹਠ ਕਰਾ ਲਾ, ਗਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਸੌ ਛੋੜ ਕਰਾਂਗੇ ਪਚਵੰਜਾ 'ਚ।
ਠੀਕ ਹੈ ਜੀ, ਜਾਇਜ਼ ਹੀ ਆ।
ਕੋਈ ਕਸਾਈਆਂ 'ਚ ਨਾ ਪਵੇ।
ਠੀਕ ਹੈ ਵੀਰੇ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਚੰਗੀ ਆ ਵੈੜ। ਬਾਕੀ ਵੀਰੇ ਬਰੀਕ ਬਰੂਕ ਬਹੁਤ ਆ, ਚੈੱਕ ਕਰ ਸਕਦੇ ਹੋ। ਥਣ ਫੇਰ ਤੁਹਾਨੂੰ ਚੈੱਕ ਕਰਾ ਦਿੰਨਾ ਜੀ। ਪਚਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਸੌ ਰੁਪਿਆ ਛੋੜ ਹੀ ਹੋਣੀ ਆ। ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।